Punjab ਸਿੰਚਾਈ ਵਿਭਾਗ ਦੇ ਪ੍ਰਮੁੱਖ ਸਕੱਤਰ ਆਈ ਏ ਐਸ ਕ੍ਰਿਸ਼ਨ ਕੁਮਾਰ ਦੇ ਦਬਾਅ ਤੋਂ ਤੰਗ ਆ ਕੇ ਨਹਿਰੀ ਪਟਵਾਰੀ ਯੂਨੀਅਨ ਨੇ ਅਣਮਿੱਥੇ ਸਮੇਂ ਲਈ ਕਲਮ ਛੋੜ ਹੜਤਾਲ ਸ਼ੁਰੂ ਕੀਤੀ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਕਰੀਬ ਦੋ ਸੌ ਪਟਵਾਰੀਆਂ ਨੂੰ ਚਾਰਜ ਸ਼ੀਟ ਕੀਤਾ ਗਿਆ। ਪਟਵਾਰੀਆਂ ਦਾ ਕਹਿਣਾ ਹੈ ਕਿ ਪ੍ਰਮੁੱਖ ਸਕੱਤਰ ਆਈ ਏ ਐਸ ਕ੍ਰਿਸ਼ਨ ਕੁਮਾਰ ਨੇ ਪਿਛਲੇ ਦਿਨੀ ਪਟਵਾਰੀਆਂ ਨੂੰ ਹੁਕਮ ਦਿੱਤੇ ਸਨ ਕਿ ਤੁਸੀਂ ਸੌ ਪ੍ਰਤੀਸ਼ਤ ਰਿਪੋਰਟ ਬਣਾ ਕੇ ਦਿਓ ਕਿ punjab ਦੇ ਵਿੱਚ ਕਿਸਾਨਾਂ ਨੂੰ ਨਹਿਰੀ ਪਾਣੀ ਸੌ ਪ੍ਰਤੀਸ਼ਤ ਖੇਤਾਂ ਦੀ ਸਿੰਚਾਈ ਲਈ ਮਿਲ ਰਿਹਾ, ਪਰ ਅਜਿਹਾ ਕਰਨ ਤੋਂ ਪਟਵਾਰੀਆਂ ਨੇ ਇਨਕਾਰ ਕਰ ਦਿੱਤਾ, ਜਿਸ ਦੇ ਕਾਰਨ ਪਟਵਾਰੀਆਂ ਨੂੰ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਮੌਕੇ ਬਠਿੰਡਾ ਦੇ ਵਿੱਚ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦੇ ਹੋਏ ਪਟਵਾਰੀਆਂ ਨੇ ਮੁੱਖ ਸਕੱਤਰ ਤੇ ਜੋ ਗੰਭੀਰ ਇਲਜ਼ਾਮ ਲਗਾਏ ਨੇ, ਉਹ ਸੁਣੋ।
ਮੇਰਾ ਨਾਮ ਜਸਕਰਨ ਸਿੰਘ ਗਹਿਰੀ ਬੁੱਟਰ, ਸੂਬਾ ਪ੍ਰਧਾਨ ਨਹਿਰੀ ਪਟਵਾਰ ਯੂਨੀਅਨ ਰਜਿਸਟਰ ਜਲ ਸਰੋਤ ਵਿਭਾਗ punjab. ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਪ੍ਰਮੁੱਖ ਜਲ ਸਰੋਤ ਵਿਭਾਗ ਦੇ ਪ੍ਰਮੁੱਖ ਸਕੱਤਰ ਆ ਕ੍ਰਿਸ਼ਨ ਕੁਮਾਰ ਆਈ ਏ ਐਸ, ਤੁਹਾਨੂੰ ਪਤਾ ਹੀ ਹੈ ਕਿ ਉਹ ਪਿੱਛੇ ਵੀ ਐਜੂਕੇਸ਼ਨ ਦੇ ਵੀ ਇੱਕ ਸੈਕਟਰੀ ਰਹਿ ਚੁੱਕੇ ਆ ਔਰ ਡੀਜੀਐਸਸੀ ਵੀ ਰਹਿ ਚੁੱਕੇ ਆ, ਤੇ ਸਾਰੇ ਭਲੀ ਭਾਂਤ ਜਾਣਦੇ ਆ ਕਿ ਐਜੂਕੇਸ਼ਨ ਦੇ ਵਿੱਚ ਉਹਨਾਂ ਨੇ ਕੀ ਹਾਲ ਕੀਤਾ ਸੀ ਐਜੂਕੇਸ਼ਨ ਦਾ। ਝੂਠੇ ਅੰਕੜਿਆਂ ਨਾਲ ਹੀ ਸਰਕਾਰ ਦੇ ਵਿੱਚ ਆਪਣਾ ਹੀਰੋ ਬਣਨਾ ਚਾਹੁੰਦੇ ਆ, ਕਿਉਂਕਿ ਮਤਲਬ ਐਜੂਕੇਸ਼ਨ ਦਾ ਸਿਸਟਮ ਕੁਝ ਹੋਰ ਆ, ਇਰੀਗੇਸ਼ਨ ਦਾ ਇਹ ਪਬਲਿਕ ਨਾਲ ਜੁੜਿਆ ਹੋਇਆ ਜਿਹੜਾ ਮੁੱਦਾ ਗਾ, ਇਹ ਸਾਡਾ ਡਾਇਰੈਕਟ ਪਬਲਿਕ ਨਾਲ ਜਿਹੜਾ ਸਾਡਾ ਰਾਬਤਾ, ਉਸ ਕਰਕੇ ਸਾਡੇ ਦੋ ਸੌ ਪਟਵਾਰੀ ਦੀ ਜਿਹੜੀ ਚਾਰਜ ਸ਼ੀਟ ਹੋ ਗਈ ਸੀ ਕਿ ਤੁਸੀਂ ਸੌ ਪਰਸੈਂਟ ਸਾਨੂੰ ਇਰੀਗੇਸ਼ਨ ਕਰਕੇ ਦਿਖਾਓ, ਤਾਂ ਉਹਨਾਂ ਦਾ ਲੀਡਰ ਹੋਣ ਦੇ ਨਾਤੇ ਮੈਂ ਆਪਣੀ ਗੱਲ ਰੱਖੀ ਕਿ ਮੇਰਾ ਦੋ ਸੌ ਪਟਵਾਰੀ ਤੁਸੀਂ ਚਾਰਜ ਸ਼ੀਟ ਕਰਤਾ ਤੇ ਅਸੀਂ ਨਾ ਸੈਚਰਡੇ ਨਾ ਕੋਈ ਸੰਡੇ, ਸਾਨੂੰ ਕੋਈ ਛੁੱਟੀ ਨਹੀਂ, ਅਸੀਂ ਸੋਲਾਂ ਸੋਲਾਂ ਘੰਟੇ ਕੰਮ ਕਰ ਰਹੇ ਹਾਂ, ਸਾਡੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ। ਤੇ ਅਸੀਂ ਇਸ ਦੇ ਵਿਰੋਧ ਵਜੋਂ ਜੇਕਰ ਮੈਂ ਉਹਨਾਂ ਦੀ ਗੱਲ ਰੱਖਣੀ ਚਾਹੀ ਤਾਂ ਮੈਨੂੰ ਸਸਪੈਂਡ ਕਰਕੇ ਬਠਿੰਡਾ ਤੋਂ ਤੇ ਪਠਾਨਕੋਟ ਲਾਤਾ ਜੀ।
ਡਿਟੇਲ ਚ ਦੱਸੋ ਵੀ ਐਕਚੁਅਲੀ ਕਰਵਾਉਣਾ ਕੀ ਚਾਹੁੰਦੇ ਸੀ ਉਹ?
ਕਾਰਨ ਕੀ ਸੀ, ਕਿਵੇਂ ਹੋਣਾ?
ਇਹ ਕਰਵਾਉਣਾ ਜੀ ਤੁਹਾਨੂੰ ਦੱਸਿਆ ਜੀ, ਪ੍ਰਮੁੱਖ ਸਕੱਤਰ ਜਿਹੜੇ ਜਲ ਸਰੋਤ ਵਿਭਾਗ ਦੇ ਕ੍ਰਿਸ਼ਨ ਕੁਮਾਰ ਆਈ ਏ ਐਸ, ਉਹ ਝੂਠੇ ਅੰਕੜੇ ਰਾਹੀਂ ਸਾਨੂੰ ਇਰੀਗੇਸ਼ਨ ਕਹਿ ਰਹੇ ਸੀ ਕਿ ਤੁਸੀਂ ਸੌ ਪਰਸੈਂਟ ਅੰਕੜੇ ਸਾਨੂੰ ਦਿਓ, ਕਿ ਤੁਸੀਂ ਤੁਸੀਂ ਇਹ ਗੱਲ ਕਹੋ ਕਿ ਸੌ ਪਰਸੈਂਟ ਜਿਹੜਾ ਪਾਣੀ punjab ਦੇ ਖੇਤਾਂ ਨੂੰ ਲੱਗ ਰਿਹਾ। ਤੇ ਅਸੀਂ ਆਪਦੇ punjab ਨਾਲ, ਅਸੀਂ punjab ਦੇ ਪੁੱਤ ਹਾਂ, ਅਸੀਂ punjab ਨਾਲ ਧੋਖਾ ਨਹੀਂ ਕਰ ਸਕਦੇ, ਕਿਉਂਕਿ ਜੇਕਰ ਸਾਡੇ ਕੋਲ ਕਲਮ ਆ, ਅਸੀਂ ਗਲਤ ਰਿਪੋਰਟ ਕਿਉਂ ਦੇਈਏ? ਇਹ ਹੁਣ ਮੈਨੂੰ ਸਮਝ ਨਹੀਂ ਆ ਰਹੀ ਕਿ ਕ੍ਰਿਸ਼ਨ ਕੁਮਾਰ ਦੀ ਇਹ ਕੀ ਮਨਸ਼ਾ ਕਿ ਕਿਉਂ ਮਤਲਬ ਉਹ ਜਿਹੜਾ punjab ਦਾ ਪਾਣੀ ਸਰਪਲਸ ਦਿਖਾਉਣਾ ਚਾਹੁੰਦਾ, ਇਹ ਮੇਰੇ ਸਮਝ ਤੋਂ ਬਾਹਰ ਆ।
ਚਾਰਜ ਜੀ, ਇਹ ਮੁੱਦਾ ਇੱਕ ਪੋਲੀਟੀਕਲ ਮੁੱਦਾ ਵੀ ਬਣਿਆ ਪਿਛਲੇ ਦਿਨੀ। ਤੁਹਾਡਾ ਰੈਫਰੈਂਸ ਦੇ ਕੇ ਇੱਕ ਪੋਲੀਟੀਕਲ ਜਿਹੜੀ ਪਾਰਟੀ ਦੇ ਇੱਕ ਨੁਮਾਇੰਦੇ ਨੇ ਪ੍ਰੈਸ ਕਾਨਫਰੰਸ ਕੀਤੀ ਵੀ ਜਿਹੜੇ ਤੁਹਾਡੇ ਤੋਂ ਅੰਕੜੇ ਲੈ ਕੇ ਉਹ ਹਾਈ ਕੋਰਟ ਦੇ ਵਿੱਚ, ਜਿਹੜੇ ਸੁਪਰੀਮ ਕੋਰਟ ਦੇ ਵਿੱਚ ਪੇਸ਼ ਕੀਤੇ ਜਾਣੇ, ਤਾਂ ਜੋ punjab ਦਾ ਪਾਣੀ ਜਿਹੜਾ ਹਰਿਆਣੇ ਨਾਲ ਦਿੱਤਾ ਜਾ ਸਕੇ। ਕੁਛ ਇਸ ਤਰ੍ਹਾਂ ਦੀ ਗੱਲ ਹੈ।
ਸਰ, ਅਸੀਂ ਸਰਕਾਰੀ ਮੁਲਾਜ਼ਮ ਹਾਂ। ਸਾਡਾ ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਸਾਡਾ ਜਿਹੜਾ punjab ਸਰਕਾਰ ਨਾਲ ਕੋਈ ਰੌਲਾ ਨਹੀਂ। punjab ਸਾਡਾ ਸਿਰਫ ਤੇ ਸਿਰਫ Principal Secretary to Water Resource Krishan Kumar I A S ਨਾਲ ਆ।
ਸਿਰਫ ਉਹ ਸਾਨੂੰ ਝੂਠੇ ਅੰਕੜਿਆਂ ਰਾਹੀਂ ਸਾਡੇ ਤੋਂ ਰਿਪੋਰਟ ਲੈਣੀ ਚਾਹੁੰਦਾ ਸੀ ਕਿ ਤੁਸੀਂ ਸੌ ਪਰਸੈਂਟ ਜਿਹੜਾ ਪਾਣੀ ਦਿਖਾਓ। ਸਾਨੂੰ ਨਹੀਂ ਪਤਾ ਕਿ ਉਹ ਪੰਜਾਬ ਸਰਕਾਰ ਨੂੰ ਕਿਵੇਂ ਗੁੰਮਰਾਹ ਕਰ ਰਿਹਾ। ਅਸੀਂ ਦੁਬਾਰਾ ਫੇਰ ਕਹਿੰਦੇ ਕਿ ਸਾਡਾ ਪੰਜਾਬ ਸਰਕਾਰ ਨਾਲ ਕੋਈ ਨਹੀਂ, ਕੋਈ ਸਾਡਾ ਕੋਈ ਪੋਲੀਟੀਕਲ ਮੁੱਦਾ ਨਹੀਂ। ਅਸੀਂ ਆਪਣੀ ਜਿਹੜੀ ਮੰਗ ਆ, ਅਸੀਂ ਕਿਸਾਨ ਭਾਈਚਾਰੇ ਦੇ ਵੀ ਧਿਆਨ 'ਚ ਲਿਆਂਦੀ ਆ। ਔਰ ਦੇਖੋ ਜੀ, ਜਦੋਂ ਹੁਣ ਮੁੱਦਾ ਹੀ ਐਡਾ ਸੰਵੇਦਨਸ਼ੀਲ ਆ ਤਾਂ ਇਹਨੂੰ ਮੁੱਦੇ ਨੂੰ, ਪਾਣੀਆਂ ਦਾ ਮੁੱਦਾ ਜੀ ਪੰਜਾਬ ਦਾ, ਤਾਂ ਇਹਨੂੰ ਹਰੇਕ ਬੰਦਾ ਚੱਕੂਗਾ ਪੋਲੀਟੀਕਲ ਲੈਵਲ 'ਤੇ, ਪਰ ਸਾਡਾ ਕੋਈ ਮਨਸ਼ਾ ਨਹੀਂ ਸਰਕਾਰ ਦਾ ਅਕਸ ਖਰਾਬ ਕਰਨ ਦੀ।
ਜਿਹੜੀ ਇਹ ਅੰਕੜਿਆਂ ਦੀ ਖੇਡ ਖੇਡੀ ਜਾ ਰਹੀ ਹੈ, ਇਹਦੇ ਪਿੱਛੇ ਮਨਸ਼ਾ ਤਾਂ ਕੋਈ ਹੋਊਗੀ ਨਾ। ਅਖੀਰ ਵੀ ਐਡਾ ਵੱਡੀ ਜਿਹੜੀ ਦੋ ਸੌ ਪਟਵਾਰੀ ਜਿਹੜਾ ਸਸਪੈਂਡ ਕਰ ਦੇਣਾ, ਤੁਹਾਡੀ ਬਦਲੀ ਕਰ ਦੇਣੀ, ਠੀਕ ਹੈ, ਇਹਦੇ ਪਿੱਛੇ ਕਾਰਨ ਤਾਂ ਕੋਈ ਹੋਊਗਾ ਨਾ ਜਿਹੜਾ ਐਡਾ ਫੇਰ ਬਦਲ ਕੀਤਾ ਜਾ ਰਿਹਾ ਅੰਕੜਿਆਂ ਦੇ ਵਿੱਚ।
ਸਰ, ਇਹ ਮਨਸਾ ਜਿਹੜੀ ਕ੍ਰਿਸ਼ਨ ਕੁਮਾਰ ਦੀ, ਜੇ ਮੈਂ ਹੁਣ ਪੰਜਾਬੀ 'ਚ ਗੱਲ ਕਰਾਂ, ਜਦੋਂ ਮਤਲਬ ਇਹ ਇਹ ਗੱਲ ਹੈ ਵੀ ਇੱਕ ਐਸ ਵਾਈ ਐਲ ਦਾ ਮੁੱਦਾ ਜਿਹੜਾ ਚੱਲ ਰਿਹਾ ਸੁਪਰੀਮ ਕੋਰਟ ਦੇ ਵਿੱਚ, ਪੰਜਾਬ ਦੇ ਪਾਣੀ ਦਾ ਮੁੱਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਬੜੀ ਜਾਣਕਾਰੀ ਹੈ, ਮੇਰੇ ਨਾਲੋਂ ਵੱਧ ਜਾਣਕਾਰੀ ਹੈ। ਇਹ ਮਤਲਬ ਕ੍ਰਿਸ਼ਨ ਕੁਮਾਰ ਪੰਜਾਬ ਦੇ ਪਾਣੀ ਨੂੰ ਸਰਪਲੱਸ ਦਿਖਾ ਕੇ ਪੰਜਾਬ ਦੇ ਗੁਆਂਢੀ ਸੂਬਿਆਂ ਨੂੰ ਪਾਣੀ ਦੇਣ ਦੀ ਜਿਹੜੀ ਇਹਦੀ ਕੋਝੀ ਹਰਕਤ ਕਰ ਰਿਹਾ। ਅਸੀਂ ਪੰਜਾਬ ਸਰਕਾਰ ਨੂੰ ਕਹਿੰਦੇ ਕਿ ਇਸ ਦੀਆਂ ਜਿਹੜੀਆਂ ਕੋਝੀਆਂ ਹਰਕਤਾਂ ਤੁਸੀਂ ਇਹਨੂੰ ਸਮਝੋ ਕਿ ਤੁਹਾਨੂੰ ਕਿਉਂ ਗੁੰਮਰਾਹ ਕਰ ਰਿਹਾ। ਅਸੀਂ ਪੰਜਾਬ ਸਰਕਾਰ ਨੂੰ ਨਹੀਂ ਕਹਿ ਰਹੇ ਕਿ ਮਤਲਬ ਪੰਜਾਬ ਸਰਕਾਰ ਦਾ ਅਸੀਂ ਕੋਈ ਅਕਸ ਨਹੀਂ ਖਰਾਬ ਕਰਨਾ ਚਾਹੁੰਦੇ। ਅਸੀਂ ਪੰਜਾਬ ਸਰਕਾਰ ਤੋਂ ਮੁਲਾਜ਼ਮ ਹਾਂ, ਅਸੀਂ ਪੰਜਾਬ ਸਰਕਾਰ ਤੋਂ ਤਨਖਾਹ ਨੇ, ਸਾਡੇ ਘਰਾਂ ਦੇ ਖਰਚੇ ਚੱਲਦੇ ਆ ਪੰਜਾਬ ਸਰਕਾਰ ਨਾਲ। ਪਰ ਕ੍ਰਿਸ਼ਨ ਕੁਮਾਰ ਨੂੰ ਨਹੀਂ ਸਮਝ ਆ ਰਹੀ, ਕ੍ਰਿਸ਼ਨ ਕੁਮਾਰ ਪੰਜਾਬ ਸਰਕਾਰ ਨੂੰ ਇੰਨਾ ਗੁੰਮਰਾਹ ਕਰਕੇ ਜਿਹੜਾ ਪੰਜਾਬ ਦੇ ਪਾਣੀਆਂ ਦਾ ਇੰਨਾ ਨੁਕਸਾਨ ਕਿਉਂ ਕਰਨਾ ਚਾਹੁੰਦਾ।
ਜਸਕਰਨ ਜੀ, ਹੁਣ ਤੱਕ ਜਿਹੜਾ ਜੇ ਦੇਖਿਆ ਜਾਵੇ ਕਿੰਨੇ ਕੁ ਅੰਕੜੇ ਵੀ ਕਿੰਨੇ ਕੁ ਪਰਸੈਂਟ ਹੈ ਜਿਹੜਾ ਪਾਣੀ ਲੱਗਦਾ?
ਸਰ, ਜੇ ਪੰਜਾਬ ਦੀ ਮੈਂ ਗੱਲ ਕਰਾਂ ਤਾਂ ਵੀਹ ਤੋਂ ਇੱਕੀ ਪਰਸੈਂਟ ਫੀਸਦੀ ਜਿਹੜਾ ਪਰਸੈਂਟ ਦੀ ਗੱਲ ਕਰਕੇ ਤਾਂ ਪੰਜਾਬ ਦੇ ਖੇਤਾਂ ਦੇ ਵਿੱਚ ਜਿਹੜਾ ਪਾਣੀ ਇਰੀਗੇਸ਼ਨ ਹੋ ਰਹੀ ਆ ਵੀਹ ਤੋਂ ਇੱਕੀ। ਅਸੀਂ ਇਸ ਗੱਲ ਦਾ ਹੀ ਅਸੀਂ ਮੁੱਦਾ ਚੱਕ ਰਹੇ ਹਾਂ। ਕ੍ਰਿਸ਼ਨ ਕੁਮਾਰ ਨੂੰ ਅਸੀਂ ਇਹ ਸਵਾਲ ਵੀ ਪੁੱਛਣਾ ਚਾਹੁੰਦੇ ਹਾਂ ਕਿ ਵੀਹ ਤੋਂ ਇੱਕੀ ਪਰਸੈਂਟ ਜਿਹੜੀ ਇਰੀਗੇਸ਼ਨ ਹੋ ਰਹੀ ਆ, ਚਲੋ ਆਪਾਂ ਇੱਕੀ ਤੋਂ ਬਾਈ, ਤੇਈ, ਇੱਕ ਦੋ ਪਰਸੈਂਟ ਉਪਰਾਲੇ ਕਰਕੇ ਆਪਾਂ ਕੋਸ਼ਿਸ਼ ਕਰ ਸਕਦੇ ਹਾਂ ਵੀ ਬਾਈ ਪਰਸੈਂਟ, ਤੇਈ ਪਰਸੈਂਟ ਆਪਾਂ ਦਿਖਾ ਦਾਂਗੇ, ਪਰ ਸਰ ਤੇਈ, ਇੱਕੀ ਤੋਂ ਬਾਈ ਪਰਸੈਂਟ ਸਿੱਧਾ ਸੌ ਪਰਸੈਂਟ ਅਸੀਂ ਆਪਣੇ ਪੰਜਾਬ ਨਾਲ ਕਿਉਂ ਧੋਖਾ ਕਰੀਏ? ਅਸੀਂ ਪੰਜਾਬ ਦੇ ਪੁੱਤ ਹਾਂ, ਪੰਜਾਬ ਦੇ ਕਿਸਾਨਾਂ ਨਾਲ, ਅਸੀਂ ਪੰਜਾਬ ਦੇ ਲੋਕਾਂ ਨਾਲ ਕਿਉਂ ਧੋਖਾ ਕਰੀਏ? ਇਸੇ ਕਾਰਨ ਕਰਕੇ ਕ੍ਰਿਸ਼ਨ ਕੁਮਾਰ ਨੇ ਮੈਨੂੰ ਜਿਹੜਾ ਮੁਅੱਤਲ ਕਰਕੇ ਪਠਾਨਕੋਟ ਲਾਇਆ ਔਰ ਮੈਨੂੰ ਕਾਫੀ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਕ੍ਰਿਸ਼ਨ ਕੁਮਾਰ ਦੁਆਰਾ।
ਤੁਹਾਡੀ ਅਗਲੀ ਰਣਨੀਤੀ ਕੀ ਆ ਅਗਰ ਤੁਹਾਡੀ ਸੁਣਵਾਈ ਨਹੀਂ ਹੁੰਦੀ?
ਅੱਛਾ, ਤੁਹਾਡੇ ਜਿਹੜੇ
ਦੇਖੋ ਸਰ, ਸਾਡੀ ਕਲਮ ਛੋੜ ਹੜਤਾਲ ਜਾਰੀ ਆ ਪਿਛਲੇ ਕਾਫੀ ਦਿਨਾਂ ਤੋਂ, ਔਰ ਸਾਡੀ ਰਣਨੀਤੀ ਤਾਂ ਇਹ ਹੈ ਕਿ ਅਸੀਂ ਸਰਕਾਰ ਦੇ ਕੰਨਾਂ ਤੱਕ ਇਹ ਆਵਾਜ਼ ਪਹੁੰਚਾਉਣੀ ਚਾਹੁੰਦੇ ਹਾਂ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਮਾਨਯੋਗ ਸਰਦਾਰ ਚੇਤਨ ਸਿੰਘ ਜੀ ਜੌੜਾ ਮਾਜਰਾ ਸਿੰਚਾਈ ਮੰਤਰੀ ਸਾਹਿਬ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਅਸੀਂ ਤੁਹਾਡੇ ਇੱਕ ਸਰਕਾਰੀ ਮੁਲਾਜ਼ਮ ਹੋਣ ਦੇ ਤੁਹਾਡੇ ਅੰਗ ਹਾਂ ਅਤੇ ਤੁਸੀਂ ਸਾਡੀ ਸੁਣਵਾਈ ਕਰੋ। ਤੁਸੀਂ ਪਲੀਜ਼ ਜਿਹੜਾ ਇਹ ਕ੍ਰਿਸ਼ਨ ਕੁਮਾਰ ਹੈ ਗੁੰਮਰਾਹ ਕਰ ਰਿਹਾ ਤੁਹਾਨੂੰ, ਜਾਂ ਮਤਲਬ ਤੁਹਾਨੂੰ ਇਹ ਸਮਝ ਨਹੀਂ ਆ ਰਹੀ ਕਿ ਪੰਜਾਬ ਦੇ ਪਾਣੀਆਂ ਨੂੰ ਇੰਨਾ ਕਿਉਂ ਮਤਲਬ ਕਰਾਉਣਾ ਚਾਹੁੰਦਾ। ਉਸ ਕਰਕੇ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਾਂਗੇ ਕਿ ਜਿਹੜੀ ਕ੍ਰਿਸ਼ਨ ਕੁਮਾਰ ਨੇ ਇਹ ਸਾਡੀ ਜਿਹੜੀ ਲੜਾਈ ਨਹਿਰੀ ਪਟਵਾਰ ਯੂਨੀਅਨ ਵਰਸਜ ਪੰਜਾਬ ਸਰਕਾਰ ਬਣਾਤੀ। ਪਰ ਸਾਡੀ ਜਿਹੜੀ ਲੜਾਈ ਆ, ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਜਿਹੜੀ ਸਾਡੀ ਲੜਾਈ ਹੈ ਨਹਿਰੀ ਪਟਵਾਰ union versus principal secretary ਵਾਸਰ water resource Krishan Kumar ਨਾਲ। ਸਾਡਾ ਸਰਕਾਰ ਨਾਲ ਕੋਈ ਮਸਲਾ ਨਹੀਂ, ਅਸੀਂ ਸਰਕਾਰ ਦੇ ਮੁਲਾਜ਼ਮ ਆ, ਅਸੀਂ ਸਰਕਾਰ ਦਾ ਅਕਸ ਖਰਾਬ ਨਹੀਂ ਕਰਨਾ ਚਾਹੁੰਦੇ। ਪਰ ਅਸੀਂ ਇਹ ਵੀ ਬੇਨਤੀ ਕਰਾਂਗੇ ਕਿ ਸਰਕਾਰ ਨੂੰ ਇਸ ਵਿੱਚ ਵਿਚਾਰ ਕਰਨੀ ਚਾਹੀਦੀ ਆ ਕਿ ਤੁਸੀਂ ਕ੍ਰਿਸ਼ਨ ਕੁਮਾਰ ਦੀਆਂ ਚਾਲਾਂ ਤੋਂ ਥੋੜ੍ਹਾ ਬਚੋ ਔਰ ਇਹਦੀ ਜਾਂਚ ਕਰਾ ਕੇ ਕ੍ਰਿਸ਼ਨ ਕੁਮਾਰ ਦੀ ਜਿਹੜੀ ਮਨਸ਼ਾ ਨੂੰ ਪੂਰੀ ਨਾ ਹੋਣ ਦਿਓ।
ਸੋ ਇਸ ਮੌਕੇ ਜਸਕਰਨ ਸਿੰਘ ਬੁੱਟਰ ਹੋਰਾਂ ਦਾ ਕਹਿਣਾ ਹੈ ਕਿ ਕ੍ਰਿਸ਼ਨ ਕੁਮਾਰ ਸਾਡੇ ਨਾਲ ਧੱਕਾਸ਼ਾਹੀ ਕਰ ਰਿਹਾ। ਸੋ ਇਸ ਮਸਲੇ ਤੇ bhagwant maan ਸਰਕਾਰ ਨੂੰ ਵਿਚਾਰ ਕਰਕੇ ਹੱਲ ਕਰਨਾ ਚਾਹੀਦਾ ਹੈ। ਅਜਿਹੇ 'ਚ ਦੇਖਣਾ ਹੋਵੇਗਾ ਕਿ ਸਰਕਾਰ ਇਸ ਮਸਲੇ ਦੇ ਵਿੱਚ ਕੀ ਐਕਸ਼ਨ ਲੈਂਦੀ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।